ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਤੇ ਜਿਹੜਾ ਇੱਥੇ ਆਣ ਕੇ ਦੇਖਿਆ ਵਾ ਤੇ ਮੁੰਡੇ ਦੀ ਡੈੱਡ ਬੋਡੀ ਸਾਨੂੰ ਮਿਲੀ ਹੈ ਰੋਡ ਦੇ ਨਾਲ ਤੇ ਨਾਲ ਉੱਥੇ ਮੋਟਰਸਾਈਕਲ ਮਿਲਿਆ ਹੈਗਾ ਕਲਚਰ ਤੇ ਇਹ ਜਿਹੜਾ ਹੈਗਾ ਬੋਡੀ ਅਸੀਂ ਸਿਵਲ ਹਸਪੀਟਲ ਫਲੋਰ ਜਿਹੜੀ ਹੈ ਸ਼ਿਫਟ ਕਰਕੇ ਸੀ ਜਿਹੜਾ ਪੋਸਟਮਾਰਟਮ ਕਰਾ ਦੇ ਦੁੱਤ ਕਰਦੇ ਆ। ਸ਼ਨਾਖਤੀ ਇਹ ਮੁੰਡੇ ਦਾ ਨਾਮ ਸੰਚਿਤ ਹੈਗਾ ਬਟਾਲੇ ਤੋਂ ਹੈਗਾ ਇਹ ਯਮਨਾਨਗਰ ਸਰਵਿਸ ਕਰਦਾ ਸੀਗਾ ਉੱਥੋਂ ਜੌਬ ਕਰਦਾ ਸੀ ਉੱਥੋਂ ਆਪਣੇ ਪੁਲਸਰ ਮੋਟਰਸਾਈਕਲ ਤੇ ਆ ਰਿਹਾ ਸੀਗਾ ਇਹ ਇਹਦਾ ਐਕਸੀਡੈਂਟ ਹੋ ਗਿਆ। ਇਹ ਰਾਤ ਦਾ 10 ਦੇ ਪਹਿਲੇ 10 ਦੇ ਪਹਿਲੇ ਰਾਤ ਦਾ ਹੈਗਾ ਐਕਸੀਡੈਂਟ। ਗੰਗानगर ਤੋਂ ਚੱਲਿਆ ਇਹਦਾ। ਜੀ ਰਾਤ ਗੰਗानगर ਤੋਂ ਚੱਲਿਆ ਹੈਗਾ ਜੀ ਤੇ ਜਿਹੜਾ ਹੈਗਾ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਤੇ ਅਸੀਂ ਜਿਹੜੀ ਬੋਡੀ ਦੇ ਨਾਲ ਕਰਕੇ ਤੇ ਇਹ ਲੱਗਦਾ ਕਿ ਜੇ ਇਹ ਸਰ ਜਿਵੇਂ ਜੋ ਮੋਟਰਸਾਈਕਲ ਦੇ ਹਾਲਾਤ ਤੇ ਜੋ ਬੋਡੀ ਦੇ ਹਾਲਾਤ ਹੈਗੇ ਮੋਢਲੇ ਤੌਰ ਤੇ ਸਾਨੂੰ ਐਕਸੀਡੈਂਟ ਲੱਗਦਾ ਹਿੱਟ ਐਂਡ ਰਨ ਦਾ ਕੇਸ ਲੱਗਦਾ। ਕਾਰਵਾਈ ਤੇ ਕਾਰਵਾਈ ਬਸ ਜੀ ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਜਿਹੜੀ ਹੈਗੀ ਅਸੀਂ ਐਫ ਆਈ ਆਰ ਜਨ ਲੌਂਚ ਕਰਕੇ ਤੇ ਉਹਦਾ ਪੋਸਟ ਮਾਰਡਮ ਕਰ ਰਹੇ ਹਾਂ। ਇਹ ਇਹ ਪਤਾ ਕਿੱਥੇ ਲੱਗਾਈ ਬੋਡੀ ਇਹ ਸਾਨੂੰ ਜਿਹੜੇ ਸੀਗੇ ਇਨਫਾਰਮੇਸ਼ਨ ਮਿਲੀ ਸੀ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਡੈੱਡ ਬੋਡੀ ਤੇ ਮੋਟਰਸਾਈਕਲ ਖੜਾ ਅਸੀਂ ਇਮੀਡੀਏਟਲੀ ਰਸ਼ ਕੀਤਾ ਤੇ ਸਾਡੇ ਹੈਗਾ ਪਬਲਿਕ ਜਿਹੜਾ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਕਰਕੇ ਇਹ ਬੋਡੀ ਅਸੀਂ ਭੇਜ ਦਿੱਤੀ ਤੇ ਸਾਨੂੰ ਹੁਣ ਇਨਫਾਰਮੇਸ਼ਨ ਮਿਲੀ ਆ ਕਿ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਤੇ ਜਿਹੜਾ ਇੱਥੇ ਆਣ ਕੇ ਦੇਖਿਆ ਵਾ ਤੇ ਮੁੰਡੇ ਦੀ ਡੈੱਡ ਬੋਡੀ ਸਾਨੂੰ ਮਿਲੀ ਆ ਰੋਡ ਦੇ ਨਾਲ ਤੇ ਨਾਲ ਉੱਥੇ ਮੋਟਰਸਾਈਕਲ ਮਿਲਿਆ ਹੈਗਾ ਪਲਸਰ ਤੇ ਇਹ ਜਿਹੜਾ ਹੈਗਾ ਬੋਡੀ ਅਸੀਂ ਸਵਲ ਹਸਪੀਟਲ ਫਲੋਰ ਜਿਹੜੀਆ ਸ਼ਫਟ ਕਰਕੇ ਅਸੀਂ ਜਿਹੜਾ ਪੋਸਟਮਾਰਟਮ ਕਰਾ ਦੇਦਾਂਗੇ। ਇਹ ਮੁੰਡੇ ਦਾ ਨਾਮ ਸੰਚਿਤ ਹੈਗਾ ਬਟਾਲੇ ਤੋਂ ਹੈਗਾ ਜੀ। ਇਹ ਯਮਨਾਨਗਰ ਸਰਵਿਸ ਕਰਦਾ ਸੀਗਾ ਉੱਥੋਂ ਜੌਬ ਕਰਦਾ ਸੀ ਉੱਥੋਂ ਆਪਣੇ ਪਲਸਰ ਮੋਟਰਸਾਈਕਲ ਤੇ ਆ ਰਿਹਾ ਸੀਗਾ। ਤੇ ਇਹਦਾ ਐਕਸੀਡੈਂਟ ਹੋ ਗਿਆ ਜੀ। ਇਹ ਰਾਤ ਦਾ ਦੱਸਦੇ ਪਏ ਵੀ ਇਹ ਦੱਸਦੇ ਪਏ ਵੀ ਰਾਤ ਦਾ ਹੈਗਾ ਐਕਸੀਡੈਂਟ। ਯਮਨਾਨਗਰੋਂ ਚੱਲਿਆ ਜਿਹੜਾ। ਜੀ ਰਾਤ ਗੰਗਾਨਗਰ ਤੋਂ ਚੱਲਿਆ ਹੈਗਾ ਜੀ। ਜੇ ਜਿਹੜਾ ਹੈਗਾ ਹੁਣ ਸਾਨੂੰ ਇਨਫੋਰਮੇਸ਼ਨ ਮੀਡੀਆ ਤੇ ਅਸੀਂ ਬੋਡੀ ਦੇ ਨਾਲ ਕਰ ਰਹੇ ਹਾਂ ਕੀ ਲੱਗਦਾ ਕਿ ਇਹ ਜੀ ਇਹ ਸਰ ਜਿਵੇਂ ਜੋ ਮੋਟਰਸਾਈਕਲ ਦੇ ਹਾਲਾਤ ਤੇ ਜੋ ਬੋਡੀ ਦੇ ਹਾਲਾਤ ਹੈ ਜੀ ਮੋਢਲੇ ਤੌਰ ਤੇ ਸਾਨੂੰ ਐਕਸੀਡੈਂਟ ਲੱਗਦਾ ਹਿੱਟ ਐਂਡ ਰਨ ਦਾ ਕੇਸ ਲੱਗਦਾ ਹੈ ਕਾਰਵਾਈ ਤੇ ਕਾਰਵਾਈ ਬਸ ਜੀ ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਜਿਹੜੀ ਹੈਗੀ ਅਸੀਂ ਐਫ ਆਈ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏ ਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ